ludhiana ਦੇ ਵਿਸ਼ਵਕਰਮਾ ਚੌਂਕ ਦੇ ਵਿੱਚ ਇੱਕ ਵੱਡੀ ਵਾਰਦਾਤ ਵਾਪਰੀ ਹੈ। ਜੀ ਹਾਂ, ਇੱਕ ਕਾਰੋਬਾਰੀ ਦੀ ਗੱਡੀ ਦੇ ਵਿੱਚੋਂ 14 ਲੱਖ ਰੁਪਏ ਕੈਸ਼ ਜਿਹੜੇ ਨੇ ਉਹ ਨਕਦ ਲੁੱਟ ਕੇ ਤੇ ਲੁਟੇਰੇ ਫਰਾਰ ਹੋ ਚੁੱਕੇ ਨੇ। ਨਾਲ ਹੀ ਲੈਪਟਾਪ ਤੇ ਹੋਰ ਸਮਾਨ ਜਿਹੜਾ ਗੱਡੀ ਦੇ ਵਿੱਚ ਪਿਆ ਸੀਗਾ ਉਹ ਵੀ ਚੁੱਕ ਕੇ ਤੇ ਫਰਾਰ ਹੋ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਕਾਰੋਬਾਰੀ ਜਿਹੜਾ ਆ ਉਹ ਬੈਂਕ ਦੇ ਵਿੱਚ ਪੈਸੇ ਜਮ੍ਹਾਂ ਕਰਵਾਉਣ ਦੇ ਵਾਸਤੇ ਗਿਆ ਹੋਇਆ ਸੀ। ਉਹਦਾ ਪੋਲੀਕੈਬ ਦਾ ਆਪਣਾ ਕੰਮ ਹੈ, ਪੈਕਿੰਗ ਮਟੀਰੀਅਲ ਦਾ ਆਪਣਾ ਕੰਮ ਹੈ। ਇਹ ਕਾਰੋਬਾਰੀ ਦਾ ਕਹਿਣਾ ਹੈ ਕਿ ਮੈਂ ਸਿੱਧਾ ਘਰ ਤੋਂ ਬੈਂਕ ਦੇ ਵਿੱਚ ਪੈਸੇ ਜਮ੍ਹਾਂ ਕਰਵਾਉਣ ਆਇਆ ਸੀ ਔਰ ਮੈਂ ਪੈਸੇ ਜਮ੍ਹਾਂ ਕਰਵਾਉਣੇ ਸੀਗੇ ਔਰ ਉਤਰ ਕੇ ਮੈਂ ਆਪਣੇ ਦੋਸਤ ਨੂੰ ਮਿਲਿਆ ਔਰ ਇੰਨੇ ਚਿਰ ਦੇ ਵਿੱਚ ਸਵਿਫਟ ਗੱਡੀ ਦੇ ਵਿੱਚੋਂ ਇੱਕ ਬੈਗ ਜਿਹਦੇ ਵਿੱਚ 14 ਲੱਖ ਰੁਪਈਆ ਭਰਿਆ ਹੋਇਆ ਸੀ, ਉਹ ਬੈਗ ਵੀ ਨਹੀਂ ਲੱਭਾ ਔਰ ਲੈਪਟਾਪ ਸੀਗਾ ਮੇਰਾ ਉਹ ਵੀ ਨਹੀਂ ਲੱਭਾ ਔਰ ਜੈਕਟ ਸੀ ਉਹ ਵੀ ਨਹੀਂ ਲੱਭੀ। ਯਾਨੀ ਕਿ ਸਾਰਾ ਸਮਾਨ ਲੈ ਕੇ ਚੋਰ ਜਿਹੜੇ ਲੁਟੇਰੇ ਜਿਹੜੇ ਨੇ ਉਹ ਫਰਾਰ ਹੋ ਚੁੱਕੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮੌਕੇ ਤੇ ਪੁਲਿਸ ਵੀ ਪਹੁੰਚੀ ਹੈ। ਪੁਲਿਸ ਨੇ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਹੈ ਔਰ ਮੌਕੇ ਦੀ ਜਾਂਚ ਵੀ ਕੀਤੀ ਹੈ ਔਰ ਬੈਂਕ ਤੋਂ ਸੀਸੀਟੀਵੀ ਹਾਸਲ ਕਰਕੇ ਕਿ ਆਖਿਰਕਾਰ ਉਹ ਕੌਣ ਸੀ ਲੋਕ ਜਿਹੜੇ ਆਏ ਔਰ ਕਾਰ ਦੇ ਵਿੱਚੋਂ 14 ਲੱਖ ਰੁਪਈਆ ਉਡਾ ਕੇ ਤੇ ਫਰਾਰ ਹੋ ਗਏ। ਇਹ ਸੀਸੀਟੀਵੀ ਦੇ ਜ਼ਰੀਏ ਜਾਂਚ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਗੱਲਬਾਤ ਵੀ ਕੀਤੀ ਗਈ ਹੈ ਪੀੜਤ ਦੇ ਨਾਲ ਕਿ ਕਿਵੇਂ ਸਾਰੀ ਘਟਨਾ ਵਾਪਰੀ ਉਹ ਵੀ ਤੁਹਾਨੂੰ ਸੁਣਾਉਣੇ ਆ।
ਰਿਕਵਰ ਕੀਤੇ ਜਾਣ।
ਜੀ, ਪੈਸੇ ਰਿਕਵਰ ਕੀਤੇ ਜਾਣ, ਲੈਪਟਾਪ ਰਿਕਵਰ ਹੋ ਜਾਏ ਤਾਂ ਬਹੁਤ ਵੱਡੀ ਗੱਲ ਹੈ ਜੀ।
ਪੁਲਿਸ ਵਾਲਿਆਂ ਨੇ ਕੀ ਕਿਹਾ ਇੱਥੇ ਆ ਕੇ?
ਪੁਲਿਸ ਵਾਲਿਆਂ ਨੇ ਤਾਂ ਹਲੇ ਜੀ ਦਿਲਾਸਾ ਹੀ ਦਿੱਤਾ ਵਾ ਕਿ ਕੋਈ ਗੱਲ ਨਹੀਂ, ਦੇਖ ਲੈਂਦੇ ਹਾਂ ਜੀ, ਅਤੇ ਬਾਕੀ ਹਲੇ ਕਹਿੰਦੇ ਕੋਈ
ਕੋਈ ਸੀਸੀਟੀਵੀ ਵਗੈਰਾ ਲੱਗਿਆ ਬੈਂਕ 'ਤੇ, ਕੋਈ ਜਾਣਕਾਰੀ, ਕੋਈ ਕੈਮਰੇ ਵਗੈਰਾ?
ਬੈਂਕ ਵਾਲੇ ਬੈਂਕ 'ਚੋਂ ਕਢਵਾ ਰਹੇ ਆ ਜੀ ਵੀਡੀਓ।
ਅੱਛਾ, ਏਰੀਆ ਕਿਹੜਾ ਹੈ?
ਏਰੀਆ ਇਹ ਮਲਾਰ ਰੋਡ ਹੈ ਜੀ, ICI bank ਉਹਦੇ ਸਾਹਮਣੇ ਖੜ੍ਹੇ ਆ ਜੀ।
ਹੋਇਆ ਕਿ
ਸਮਰਾਲਾ ਚੌਂਕ ਨੇੜੇ।
ਸਮਰਾਲਾ ਚੌਂਕ।
ਚੱਲ ਬਾਈ ਆ ਪੁਲਿਸ ਆ।
ਉਹ ਹਕੀਕਤ ਸਾਹਮਣੇ ਆਊਗੀ, ਫਿਰ ਤੁਹਾਨੂੰ ਨਾਲ ਸ਼ੇਅਰ ਕਰਾਂਗੇ।
ਨਹੀਂ, ਜੋ ਦੱਸ ਰਹੇ ਨੇ ਉਹ ਝੂਠ ਲੱਗ ਰਿਹਾ।
ਉਹ ਦੇਖਣ ਨੂੰ ਤਾਂ ਗੱਲ ਝੂਠ ਲੱਗ ਰਹੀ ਹੈ ਇਹਨਾਂ ਦੀ।
ਕਹਿੰਦੇ ਵੀ ਕੋਈ ਗੱਡੀ ਦਾ ਸ਼ੀਸ਼ਾ ਵੀ ਨਹੀਂ ਟੁੱਟਾ, ਵੀ ਲੋਕ ਮੈਂ ਲਾ ਕੇ ਗਿਆ।
ਲੋਕ ਵੀ ਨਹੀਂ ਆਮ ਲੋਕ ਵੀ ਜਿਹੜੇ 14 ਲੱਖ ਦੋ ਜਣੇ ਸੀਗੇ, ਇਹ ਕੰਮ ਸਿਰਫ ਇੱਕ ਜਣੇ ਨੂੰ ਸੀ ਛੱਡ ਕੇ ਕਹਿੰਦੇ ਜੀ ਅਸੀਂ ਗਏ। ਉਹਦੇ ਹਿਸਾਬ ਕਿਤਾਬ ਨਾਲ ਜਿਹੜੇ ਦੇਖ ਰਹੇ ਸੀ ਕਿ ਮੈਂ ਕੈਮਰੇ ਚੈੱਕ ਕਰ ਰਿਹਾ ਵਾਂ, ਲੈ ਇਹ ਹਕੀਕਤ ਜਿਹੜੀ ਆ ਉਹ ਲੱਗ ਨਹੀਂ ਰਹੀ ਹੈਗੀ। ਬਾਕੀ ਉਹ ਮੈਂ ਚੈੱਕ ਕਰ ਰਿਹਾ ਵਾਂ ਵੀ ਜੇ 14 ਲੱਖ ਰੁਪਇਆ ਵੀ ਸੀਗਾ ਗੱਡੀ 'ਚ ਜਾਂ ਅਮਾਊਂਟ ਵੀ ਸੀਗੀ ਤੇ ਬੰਦੇ ਨੂੰ ਦੂਸਰਾ ਬੰਦਾ ਗੱਡੀ ਦੇ ਕੋਲ ਜਾ ਕੇ ਖੜ੍ਹ ਜਾਂਦਾ ਜਾਂ ਲੋਕ ਲਾ ਕੇ ਜਾਂਦਾ। ਉਹ ਮੇ ਵੀ ਜੀ ਹੋ ਸਕਦਾ ਸਾਡਾ ਲੋਕ ਖੁੱਲ੍ਹਾ ਰਹਿ ਗਿਆ ਹੋਵੇ ਕੋਈ, ਇਸ ਤਰ੍ਹਾਂ ਕਰਕੇ ਇੰਨਾ ਲਾਪਰਵਾਹ ਤਾਂ ਕੋਈ ਵੀ ਨਹੀਂ ਹੋ ਸਕਦਾ ਹੈਗਾ। ਮੇ ਵੀ ਹਾਂਜੀ ਖੰਗਾਲੇ ਜਾ ਰਹੇ, ਮੈਂ ਹਕੀਕਤ ਜੋ ਹੋਊਗੀ
ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਫਿਲਹਾਲ।
ਤੁਹਾਡੇ ਕੋਲ ਇਨਫੋਰਮੇਸ਼ਨ ਕੀ ਆਈ ਸੀ?
ਮੈਂ ਜਲਦੀ ਮੋਹਰੇ ਲਿਆਵਾਂਗਾ ਜੀ।
ਤੁਹਾਡੇ ਕੋਲ ਇਨਫੋਰਮੇਸ਼ਨ ਕੀ ਆਈ?
ਸਾਡੇ ਕੋਲ ਇਹਨਾਂ ਨੇ ਇਹ ਵੀ ਸਾਡਾ ਚੋਰੀ ਹੋ ਗਿਆ ਜੀ ਇਹਦੇ ਵਿੱਚੋਂ ਬੈਗ
ਤੁਹਾਡੇ ਕੋਲ ਜਦੋਂ ਵਾਇਰਲੈਸ ਆਈ ਜਾਂ ਇਨਫੋਰਮੇਸ਼ਨ ਆਈ, ਆਈ ਕੀ ਸੀਗੀ ਔਰ ਕੀ ਇਨਫੋਰਮੇਸ਼ਨ ਮਿਲੀ ਹੈ?
ਬੇਟਾ ਇਹੀ ਵਾਇਰਲੈਸ ਨਹੀਂ ਆਈ, ਇਹਨਾਂ ਨੇ ਖੁਦ ਹੀ ਹੁਣੇ ਆਏ ਨੇ ਇਹ ਆ ਕੇ ਕਹਿੰਦੇ 12 ਵਜੇ ਦੀ ਹੋਈ। ਇੱਥੇ ਜੇ ਕੋਈ ਬੰਦਾ ਦੂਸਰਾ ਥਰਡ ਪਰਸਨ ਆ ਕੇ ਗੱਡੀ ਨੂੰ ਤੁਹਾਡੀ ਨੂੰ ਹੱਥ ਲਾਉਂਦਾ ਵਾ, ਇੰਟਰਲੌਕ ਗੱਡੀ ਹੈ ਇਹਨਾਂ ਨੇ, ਇਹ ਇਹਦੇ ਤੇ ਸਾਇਰਨ ਚੱਲ ਪੈਂਦੇ ਨੇ, ਗੱਡੀ ਸਾਇਰਨ ਨਹੀਂ।
ਮਤਲਬ ਫਰਦਰ ਇਨਵੈਸਟੀਗੇਸ਼ਨ ਜਾਰੀ, ਮਾਮਲਾ ਝੂਠਾ ਲੱਗ ਰਿਹਾ।
ਹਾਂ, ਹਲੇ ਫਿਲਹਾਲ ਜਿਹੜਾ ਵਾ ਇਹ ਗੱਲ ਜਿਹਨਾਂ ਦੀ ਹਕੀਕਤ ਜਿਹੜੀ ਆ ਉਤਰ ਨਹੀਂ ਰਹੀ ਹੈਗੀ। ਫਿਰ ਜਿਹੜੇ ਮੈਂ CCTV ਕੈਮਰੇ ਦੇਖਦਾ ਵਾਂ ਵੀ ਕੀ ਗੱਲਬਾਤ ਹੈ ਕੀ ਨਹੀਂ, ਸਾਰੇ ਚੱਲ ਰਹੀ ਹੈ ਜਾਂਚ ਚੱਲ ਰਹੀ,
ਜਾਂਚ ਚੱਲ ਰਹੀ ਹੈ। ਠੀਕ ਹੈ ਸਰ।
ਮਾਮਲਾ ਦਰਜ ਕਰ ਮਾਮਲਾ ਦਰਜ ਕਰ ਮਾਮਲਾ ਦਰਜ ਕੀਤਾ ਜਾ ਰਿਹਾ।
ਜੋ ਕੁਛ ਹੋਊਗਾ ਸਾਹਮਣੇ ਜੇ ਹਕੀਕਤ ਗੱਲ ਹੋਈ ਤਾਂ ਜ਼ਰੂਰ ਪਰਚਾ ਦਰਜ ਕਰਾਂਗੇ ਜੀ। ਹਾਂਜੀ, ਪਹਿਲਾਂ ਮਾਮਲਾ ਪਹਿਲਾਂ ਵੈਰੀਫਾਈ ਤਾਂ ਕਰਕੇ ਫਿਰ ਤਾਂ ਹੀ ਹੋਊਗਾ ਨਾ ਜੀ।
ਠੀਕ।